ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਤੁਹਾਡੇ ਨਾਲ ਇੱਕ ਗੱਲ ਗੁੱਸੇ ਬਾਰੇ ਸਾਂਝੀ ਕਰ ਰਿਹਾ। ਦੋਸਤੋ, ਗੁੱਸੇ ਨੂੰ ਹਮੇਸ਼ਾ ਆਪਣੇ ਕਾਬੂ ਵਿੱਚ ਰੱਖਿਆ ਕਰੋ, ਕਿਉਂਕਿ ਜਿਹੜਾ ਗੁੱਸਾ ਇੱਕ ਇਹੋ ਜਿਹੀ ਚੀਜ਼ ਹੈ ਜੋ ਇਨਸਾਨ ਨੂੰ ਅੰਦਰੋਂ ਅੰਦਰੀ ਘੁਣ ਵਾਂਗੂ ਖਾ ਜਾਂਦਾ ਹੈ, ਅੰਦਰੋਂ ਅੰਦਰੀ ਸਾੜ ਕੇ ਰੱਖ ਦਿੰਦਾ ਹੈ। ਕਈ ਵਾਰੀ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਕੋਈ ਆਦਮੀ ਜਾਂ ਇਨਸਾਨ, ਕੋਈ ਬੰਦਾ ਸਾਨੂੰ ਮਾੜਾ ਚੰਗਾ ਬੋਲ ਰਿਹਾ ਹੈ ਜਾਂ ਆਖ ਰਿਹਾ ਹੈ, ਤਾਂ ਅਸੀਂ ਕੀ ਕਰਦੇ ਹਾਂ, ਜਲਦਬਾਜ਼ੀ ਵਿੱਚ ਬਿਨਾਂ ਦੇਖੇ ਬਿਨਾਂ ਸੁਣੇ ਗੁੱਸਾ ਕਰ ਲੈਂਦੇ ਹਾਂ। ਕਈ ਵਾਰੀ ਗੁੱਸਾ ਇੰਨਾ ਜ਼ਬਰਦਸਤ ਕਰ ਲੈਂਦੇ ਹਾਂ ਕਿ ਸਾਨੂੰ ਉਸਦੀ ਗਲਤੀ ਦਾ ਜਿਹੜਾ ਪਛਤਾਵਾ ਉਹ ਬਾਅਦ ਵਿੱਚ ਹੁੰਦਾ ਹੈ। ਜਿਵੇਂ ਕਿ ਕਹਿੰਦੇ ਇੱਕ ਵਾਰ ਕੀ ਹੋਇਆ, ਇੱਕ ਸੱਪ ਇੱਕ ਤਰਖਾਣ ਦੀ ਦੁਕਾਨ ਦੇ ਵਿੱਚ ਵੜ ਗਿਆ, ਜਿੱਥੇ ਉਹ ਮਿਸਤਰੀ ਕੰਮ ਕਰਦਾ ਸੀ। ਉੱਥੇ ਜਾ ਕੇ ਉਹ ਸੱਪ ਨੇ ਕੀ ਕੀਤਾ, ਉਸਦੀ ਲੱਕੜ ਵੱਢਣ ਵਾਲੀ ਜਿਹੜੀ ਆਰੀ ਸੀਗੀ ਉਸ ਨੂੰ ਕੁੰਡਲੀ ਮਾਰ ਲਈ, ਲਵੇਟਾ ਮਾਰ ਲਿਆ। ਦੋਸਤੋ, ਜਦੋਂ ਸੱਪ ਨੇ ਆਰੀ ਨੂੰ ਲਵੇਟਾ ਮਾਰਿਆ ਨਾ, ਤਾਂ ਉਹ ਸੱਪ ਥੋੜ੍ਹਾ ਜ਼ਖਮੀ ਹੋ ਗਿਆ। ਜਦੋਂ ਸੱਪ ਜ਼ਖਮੀ ਹੋਇਆ ਤਾਂ ਉਸਨੂੰ ਇਹ ਮਹਿਸੂਸ ਹੋਇਆ ਕਿ ਸ਼ਾਇਦ ਉਸ ਉੱਤੇ ਕੋਈ ਹਮਲਾ ਕਰ ਰਿਹਾ ਹੈ। ਦੋਸਤੋ, ਉਸਨੇ ਹਰਖ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਉਸ ਆਰੀ ਨੂੰ ਲਵੇਟਾ ਮਾਰਨਾ ਸ਼ੁਰੂ ਕਰ ਦਿੱਤਾ, ਜ਼ੋਰ ਜ਼ੋਰ ਦੀ ਕੱਸ ਕੇ। ਜਦੋਂ ਕੱਸ ਕੇ ਲਵੇਟਾ ਮਾਰਿਆ ਤਾਂ ਉਹ ਹੋਰ ਜ਼ਖਮੀ ਹੋ ਗਿਆ। ਤਾਂ ਅੰਤ ਵਿੱਚ ਕੀ ਹੋਇਆ, ਉਹ ਸੱਪ ਦੀ ਜਿਹੜੀ ਮੌਤ ਹੋ ਗਈ। ਦੋਸਤੋ, ਉਸਦੀ ਮੌਤ ਦਾ ਕਾਰਨ ਉਹ ਗੁੱਸਾ ਬਣ ਗਿਆ। ਇਸੇ ਕਰਕੇ ਸਾਰਿਆਂ ਨਾਲ ਇਹ ਗੱਲ ਸਾਂਝੀ ਕਰ ਰਿਹਾ ਕਿ ਹਮੇਸ਼ਾ ਹੀ ਆਪਣੇ ਗੁੱਸੇ ਉੱਤੇ ਕਾਬੂ ਰੱਖਿਆ ਕਰੋ। ਦੋਸਤੋ, ਜੇ ਸਾਡੀ ਇਹ ਗੱਲ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਅਤੇ ਕਮੈਂਟ ਵੀ ਕਰਿਓ, ਅਤੇ ਅੰਤ ਵਿੱਚ ਜੋ ਸਾਡਾ ਚੈਨਲ ਆ ਉਸ ਨੂੰ ਸਬਸਕ੍ਰਾਈਬ ਵੀ ਕਰਿਓ। ਦੋਸਤੋ, ਰੱਬ ਰਾਖਾ।